ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਕੁਮਾਰ ਮਾਜਰੇ 'ਚ ਉਹ ਹੋ ਗਿਆ ਮੇਰੇ ਵੀਰੋ ਜਿਹੜਾ ਜੋ ਹੈ ਦੁਨੀਆ ਨੇ ਦੇਖਿਆ, ਜਿਹੜਾ ਸਵਾਦ ਦੁਨੀਆ ਨੇ ਲਿਆ। ਭਾਵੇਂ ਸੈਮੀ ਫਾਈਨਲ ਦੀ ਗੱਲ ਕਰੀਏ, ਦਿਉਰੇ ਤੇ ਸ਼ਕਰਪੁਰ ਦਾ ਮੈਚ ਸਵਾਦ ਲਿਆਦਾ ਦੁਨੀਆ ਨੂੰ। ਫਾਈਨਲ ਰਿਜ਼ਲਟ ਦੀ ਗੱਲ ਕਰੀਏ ਤਾਂ ਮੇਰੇ ਵੀਰੋ ਪਹਿਲੇ ਨੰਬਰ ਤੇ ਸ਼ਕਰਪੁਰ ਦੀ ਟੀਮ ਆਈ ਤੇ ਦੂਜੇ ਨੰਬਰ ਤੇ ਦੁੱਲੇ ਹੁਣਿਆਂ ਦੀ ਯਾਨੀ ਕਿ ਬਰਸਾਲਪੁਰ ਦੀ ਟੀਮ ਆਈ। ਬੈਸਟ ਰੇਡਰ ਸ਼ਕਰਪੁਰੀਆ, ਉਹ ਕਹਿੰਦੇ ਨਹੀਂ ਹੁੰਦੇ ਤਿੰਨਾਂ ਜੋ ਹੈ ਭਰਾਵਾਂ ਦੀ ਕੋਈ ਜਿਨ੍ਹਾਂ ਦੀ ਨਾਂ ਚੱਲਦਾ, ਸ਼ਾਜੀ ਬੈਸਟ ਰੇਡਰ ਬਣਿਆ ਤੇ ਬੈਸਟ ਜਾਫੀ ਮੇਰੇ ਵੀਰੋ ਕਲਸੀਆਂ ਵਾਲਾ ਇੰਦਰਜੀਤ ਤੇ ਫਰਿਆਦ ਚਿੱਟੀਆਂ ਨਿੱਕਰਾਂ ਵਾਲਿਆਂ ਦਾ। ਪਹਿਲਾਂ ਕਹਿੰਦੇ ਹੁੰਦੇ ਸੀ ਵੀ ਦੌਰ ਆ ਗਿਆ, ਮੈਨੂੰ ਲੱਗਦਾ ਫਿਰ ਵਾਪਸ ਲੈ ਆਏ ਆ ਦੌਰ। ਕੁਮਾਰ ਮਾਜਰੇ ਦੇ ਬੈਸਟ ਰੇਡਰ ਤੇ ਜਾਫੀ ਬਣੇ ਸੋਨਾਲੀਕਾ ਟਰੈਕਟਰ ਦੇ ਜੇਤੂ ਮੇਰੇ ਵੀਰੋ ਬੱਗਿਆਂ ਵਾਲੇ ਨੇ ਵੀ ਅੱਜ ਦੱਸਤਾ ਬਈ ਮੈਂ ਇਦਾਂ ਹੀ ਆ, ਮੇਰੀ ਗੇਮ ਫਿਰ ਵਾਪਸ ਆ ਗਈ ਆ। ਅੱਜ ਉਹ ਕੌਡੀਆਂ ਪਾਂਗਾ ਮੰਨਿਆ ਮੇਰੇ ਵੀਰੋ, ਜੱਫੇ ਖਾ ਗਿਆ, ਪਰ ਦੁੱਲੇ ਨੇ ਵੀ ਕਮਾਲ ਦੀ ਗੇਮ ਦਿਖਾਈ ਆ ਅੱਜ। ਸੈਮੀ ਫਾਈਨਲ 'ਚ ਵੀ ਦਰਸ਼ਕਾਂ ਨੇ ਜੋ ਆ ਸਵਾਦ ਲਿਆ ਮੈਚਾਂ ਦਾ, ਅੱਜ ਸਵਾਦ ਆਇਆ ਟੂਰਨਾਮੈਂਟ ਦਾ। ਜੇ ਵਧੀਆ ਲੱਗਿਆ ਕੱਪ ਤਾਂ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਦਿਓ ਮੁਬਾਰਕਾਂ ਇਹਨਾਂ ਟੀਮਾਂ ਨੂੰ। ਦੋ ਲੱਖ ਪਹਿਲਾ ਇਨਾਮ ਸੀ, ਡੇਢ ਲੱਖ ਦੂਜਾ, ਸ਼ਕਰਪੁਰ ਪਹਿਲੇ ਤੇ ਤੇ ਦੂਜੇ ਨੰਬਰ ਤੇ ਬਰਸਾਲਪੁਰ। ਵੱਡਾ ਟੂਰਨਾਮੈਂਟ, ਸੈਮੀ ਫਾਈਨਲ ਵੀ ਕਾਫੀ ਤਗੜੇ ਸੀਗੇ। ਸੈਮੀ ਫਾਈਨਲ ਦੇ ਵਿੱਚ ਵੀ ਬੈਸਟਾਂ ਨੂੰ ਮੋਟਰਸਾਈਕਲ ਸੀਗੇ। ਤੇ ਬਾਕੀ ਇਹ ਤੁਹਾਨੂੰ ਅਪਡੇਟ ਦੇਣੀ ਸੀਗੀ, ਨਵੀਂ ਅਪਡੇਟ ਲੈ ਕੇ ਮਿਲਦੇ ਹਾਂ। ਧੰਨਵਾਦ।